ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਚਾਇਤ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀਗਾ, ਜਿਸ ਮਤੇ ਦੇ ਵਿੱਚ muktsar ਸਾਹਿਬ ਤੋਂ ਫਿਰੋਜ਼ਪੁਰ ਰੋਡ ਆ ਜੋ, ਉਸ ਤੋਂ ਪਹਿਲਾਂ ਇੱਕ ਢਾਣੀ ਆਉਂਦੀ ਹੈ, ਜਿੱਥੋਂ ਦਾ ਜੀਐਮ ਸਾਹਿਬ ਵੱਲੋਂ ਬੱਸ ਸਟੈਂਡ ਮਨਜ਼ੂਰ ਕੀਤਾ ਗਿਆ ਹੈ। ਅਸੀਂ ਬੇਨਤੀ ਕਰਦੇ ਹਾਂ, ਜੋ ਬੱਸ ਸਟੈਂਡ ਇੱਥੇ ਮਨਜ਼ੂਰ ਕੀਤਾ ਹੈ, ਵੀ ਇੱਥੇ ਬੱਸਾਂ ਰੁਕ ਕੇ ਜਾਣ, ਸਵਾਰੀ ਚੜ੍ਹਾਉਣ ਅਤੇ ਸਵਾਰੀ ਲਾਹੁਣ। ਤੇ ਅਸੀਂ ਜੀਐਮ ਵੱਲੋਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਬੱਸ ਸਟੈਂਡ ਜੋ ਮਨਜ਼ੂਰ ਹੈ, ਉਸ ਦੀ ਅਸੀਂ ਪਿੱਛੇ ਤੁਸੀਂ ਦੇਖ ਰਹੇ ਹੋ ਸਾਡੇ ਪੋਸਟਰ ਜਾਰੀ ਹੈ। ਅਸੀਂ ਬੇਨਤੀ ਕਰਦੇ ਹਾਂ ਜੀਐਮ ਸਾਹਿਬ ਨੂੰ ਵੀ, ਜੀਐਮ ਸਾਹਿਬ ਵੀ ਇੱਥੇ ਸਾਡੇ ਆ ਕੇ ਚੈੱਕਰ ਖਿਲਾਰੇ ਜਾਣ ਵੀ ਇਹ ਜੋ ਇੱਥੇ ਆ ਸਰਕਾਰ, ਪੰਜਾਬ ਸਰਕਾਰ ਦੀਆਂ ਬੱਸਾਂ ਨੇ, ਉਹ ਤੁਰੰਤ ਇੱਥੇ ਖੜ੍ਹਨ, ਸਵਾਰੀ ਲਾਹੁਣ ਅਤੇ ਸਵਾਰੀ ਚੜ੍ਹਾਉਣ। ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਪੰਚਾਇਤ ਵੱਲੋਂ ਹੀ ਸਾਡਾ ਮਤਾ ਪਾਸ ਹੋਇਆ, ਪਿੰਡ ਬੂੜਾ ਗੁੱਜਰ, ਜੀਵਨ ਸਿੰਘ ਨਗਰ ਤੇ ਬੱਸ ਸਟੈਂਡ ਦਾ ਮਤਾ ਪਾਸ ਹੋਇਆ, ਸਾਹਮਣੇ ਬੋਰਡ ਲੱਗਿਆ ਜੀ।
ਕੀ ਮੰਗ ਕਰਦੇ ਆ?
ਮੰਗ ਕਰਦੇ ਹਾਂ ਜੀ, ਬੱਸਾਂ ਰੋਕ ਕੇ ਜਾਣ। ਜੀਐਮ ਸਾਹਿਬ ਨੂੰ ਮੰਗ ਕਰਦੇ ਹਾਂ ਵੀ ਬੱਸਾਂ ਆਉਣ ਜਾਣ ਦੀਆਂ ਰੋਕ ਕੇ ਜਾਣ, ਫਿਰੋਜ਼ਪੁਰ ਨੂੰ ਜਿਹੜੀਆਂ ਜਾਂਦੀਆਂ ਤੇ
ਜਿਹੜੀਆਂ ਉੱਧਰੋਂ ਆਉਂਦੀਆਂ।
ਜਿਹੜੀਆਂ ਫਿਰੋਜ਼ਪੁਰ ਆਉਂਦੀਆਂ ਉਹ ਵੀ ਰੋਕ ਕੇ ਜਾਣ, muktsar ਸਾਹਿਬ ਤੋਂ ਜਾਂਦੀਆਂ ਉਹ ਵੀ ਰੋਕ ਕੇ ਜਾਣ ਜੀ। ਸਾਡਾ ਜਿਹੜਾ ਜੀਵਨ ਸਿੰਘ ਨਗਰ ਆ ਜੀ, ਟਿਕਟਾਂ ਦੇ ਵਿੱਚ ਜਾਰੀ ਕੀਤਾ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਪਿੰਡ ਬੂੜਾ ਗੁੱਜਰ ਦੀ ਫਿਰੋਜ਼ਪੁਰ ਨੂੰ ਜਿਹੜੀ ਬੱਸ ਜਾਂਦੀ ਹੈ ਜੀ, ਬਾਬਾ ਜੀਵਨ ਸਿੰਘ ਪਿੰਡ ਬੂੜਾ ਗੁੱਜਰ ਦਾ ਵਿੱਚ ਹੀ ਪੈਂਦਾ ਜੀ। ਤੇ ਸਾਨੂੰ ਆ ਜਿਹੜੀ ਬੱਸ ਸਟੈਂਡ ਦੀ ਪ੍ਰੋਬਲਮ ਆ ਵੀ ਸਾਨੂੰ 1 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ। ਵੀ ਇੱਥੇ ਸਾਨੂੰ ਇਹੀ ਬੇਨਤੀ ਆ ਸਰਕਾਰ ਅੱਗੇ ਵੀ ਸਾਨੂੰ ਇੱਥੇ ਬੱਸ ਰੋਕੀ ਹੋਈ, ਲੇਡੀ ਵੀ ਜਾਂਦੀਆਂ ਵੀ ਹਰੇਕ ਜਾਂਦੇ ਆ। ਮੌਜੂਦਾ ਸਾਡੇ ਕੋਲ ਵੀ ਸਾਰੇ ਮੈਂਬਰ ਵੀ ਹੈਗੇ ਮੌਜੂਦਾ। ਵੀ ਸਾਡੀ ਇਹੀ ਰਿਕਵੈਸਟ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਲੇਡੀ ਵੀ ਜਾਂਦੀਆਂ ਤੇ ਸਾਨੂੰ ਇਹੀ ਸਾਡੀ ਬੇਨਤੀ ਹੈ ਵੀ ਬੱਸ ਰੁਕਣੀ ਚਾਹੀਦੀ ਹੈ, ਸਰਕਾਰੀ ਹੋਏ ਜਾਂ ਪ੍ਰਾਈਵੇਟ। ਬੱਚੇ ਵੀ ਪੜ੍ਹਨ ਜਾਂਦੇ ਜੀ, ਭੰਗੇ ਵਾਲੇ ਤੱਕ ਜਾਂਦੇ ਤੇ ਬਾਕੀ ਮੁਲਾਜ਼ਮ ਵੀ ਹੈਗੇ ਵਿੱਚ ਸਾਡੇ ਇੱਥੋਂ ਦੇ ਜਿਹੜੇ ਫਿਰੋਜ਼ਪੁਰ ਤੱਕ ਜਾਂਦੇ।
DELHI CRIME NATIONAL NEWS, नज़र सब पर।